ਅੱਜ ਦੀ ਵੀਡੀਓ ਵਿੱਚ ਬਾਈ ਦੋ ਬੱਚਿਆਂ ਦੀ ਵੀਡੀਓ ਬਣਾਈ ਆ, ਦੋਨੇ ਗੱਭਣਾਂ ਨੇ ਬਾਈ, ਥੋੜੇ ਥੋੜਾ ਟਾਈਮ ਲੈਂਦੀਆਂ ਨੇ ਕਰਮ ਵਾਲੀਆਂ। ਤੇ ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਜਿਹੜਾ ਭਦੌੜ ਰਹਿ ਜਾਂਦਾ। ਮੋਬਾਈਲ ਨੰਬਰ ਬੋਲੋ ਜੀ।
ਪਚਾਨਵੇਂ ਜ਼ੀਰੋ ਸਤਾਰਾਂ ਜੀ ਨੜਿਨਵੇਂ ਦੋ ਅੜਤਾਲੀ।
ਹੂੰ ਠੀਕ ਆ ਬਾਈ। ਪਹਿਲਾ ਪਹਿਲਾ ਸੂਈ ਸੁੰਦੀਆਂ ਹਨਾ?
ਹਾਂ ਹਾਂ।
ਇਹ ਕਿੰਨੇ ਟਾਈਮ ਦੀ ਗੱਭਣ ਆ ਬਾਈ?
ਇਹਦਾ ਰਹਿੰਦਾ ਜੀ ਇੱਕ ਮਹੀਨਾ ਪੱਚੀ ਕੁ ਦਿਨ ਜੀ।
ਠੀਕ ਆ ਬਾਈ।
ਹਾਂ, ਪੰਜ ਕੁ ਦਿਨ ਘੱਟ ਆ ਦੋ ਮਹੀਨਿਆਂ ਤੋਂ, ਤੇ ਉਹਦੇ ਦੋ ਕੁ ਮਹੀਨੇ ਰਹਿੰਦੇ ਆ ਜੀ।
ਕਿੰਨਾ ਕੁ ਰਿਕਾਰਡ ਆ ਜੀ ਇਹਦੀ ਮਾਂ ਦਾ? ਕੀ ਰਿਕਾਰਡ ਆ ਬਾਈ?
ਪੱਚੀ ਤੀਹ ਕਿਲੋ ਦੁੱਧ ਦੇ ਦਿੰਦੀ ਸੀ ਇਹਦੀ ਮਾਂ ਜੀ।
ਠੀਕ।
ਬਾਕੀ ਤੁਸੀਂ ਆਪ ਹੀ ਦੇਖ ਲਓ ਹੁਣੀ ਝੋਲੀ ਕਿੰਨੀ ਪੱਟਣ ਲੱਗ ਗਈ।
ਲਾਉਣਾ ਸਟਾਰਟ ਕਰ ਲਿਆ ਹਨਾ, ਝੋਲੀ ਪੱਟ ਥਣ ਬਹੁਤ ਚੰਗਾ।
ਥਣ ਦੇਖੋ ਕੱਲਾ ਕੱਲਾ ਕੱਢਣ ਲੱਗ ਗਈ ਜਮਾ।
ਹਾਂ, ਬਰੀਡ ਵੀ ਚੰਗੀ ਆ। ਇਹ ਕਿਵੇਂ ਆ ਦੰਦਾਂ 'ਚ ਕਿਵੇਂ ਆ ਬਾਈ?
ਆ ਬਾਕੀ ਉੱਤੋਂ ਜਮਾ ਪੱਧਰ ਆ ਜੀ। ਇਹ ਦੋ ਦੰਦ ਹੋਈ ਜਾਂਦੀ ਹੈ ਜੀ, ਦੋ ਤੇ ਚੱਕੀ ਜਾਂਦੀ ਆ।
ਠੀਕ ਆ, ਠੀਕ ਆ, ਓਕੇ, ਠੀਕ ਆ,
ਇਹਨੇ ਇੱਕ ਦੰਦ ਤੋੜਿਆ। ਹਾਂ, ਤਰੀਕ ਤਰੂਕ ਸਾਰਾ ਕੁਝ ਆਪਣੇ ਜਿਹੜੇ ਟੀਕੇ ਭਰਾਏ ਵੇ ਲਿਖੇ ਵੇ ਆ, ਘਰ ਦੀਆਂ ਆਪਣੀਆਂ ਬੱਸਾਂ ਇਹ।
ਠੀਕ ਆ। ਮੁੱਲ ਜਾਇਜ਼ ਹੀ ਹੋਊ, ਫੋਨ ਤੇ ਹੋਊਗਾ?
ਹਾਂ, ਮੁੱਲ ਜਮਾ ਜਾਇਜ਼ ਜੀ, ਫੋਨ ਤੇ ਕਰਾਂਗੇ ਜੀ।
ਠੀਕ ਆ ਬਾਈ, ਖਿੱਚ ਕੇ ਮੁੱਲ ਰੱਖਾਂਗੇ ਬਾਈ ਕਹਿੰਦਾ।
ਹਾਂ, ਜੇ ਕੋਈ ਵਧੀਆ ਰੁਪਈਏ ਦੇਊ ਤਾਂ ਵੇਚ ਦਾਂਗੇ ਜੀ, ਤੇ ਨਹੀਂ ਫਿਰ ਦੋ ਮਹੀਨਿਆਂ ਨੂੰ ਤਾਂ ਵੇਚ ਹੀ ਜਾਣਗਾ।
ਠੀਕ ਆ,
ਇਹ ਤਾਂ ਪਸ਼ੂ ਥੋੜੇ ਵੱਧ ਕਰਕੇ ਤਾਂ ਵੇਚਦੇ ਆ ਵੀ ਚੱਲ ਕੋਈ ਅਗਲਾ ਆਪਦਾ ਉਹ ਹਿਸਾਬ ਨਾਲ ਸਾਂਭ ਲੂਗਾ।
ਸਹੀ ਗੱਲ। ਹੂੰ ਬਿਊਟੀ ਚੈੱਕ ਕਰ ਲਓ, ਬਿਊਟੀ ਇੱਕ ਨੰਬਰ ਆ। ਕਿਆ ਬਾਤ ਆ, ਬੋਦੀ ਬਾਦੀ ਬਹੁਤ ਚੰਗੀ ਆ।
ਹਾਂ, ਬਾਕੀ ਬੋਦੀ ਬਾਦੀ ਦੇਖੋ ਜੀ, ਪੂਰੀਆਂ ਨਸਲ ਵਾਲੀਆਂ ਬੱਚੀਆਂ ਐ ਨਹੀਂ ਕੋਈ।
ਜਰਸੀ ਚ ਆ ਗਈ।
ਹਾਂ, ਕੋਈ ਐ ਨਹੀਂ ਵੀ ਮੋਟੀਆਂ ਜਾਂ ਪੂਰਾ ਦੁੱਧ ਕੱਢਣਗੀਆਂ ਫੁੱਲ।
ਠੀਕ ਹੈ। ਇਹਦਾ ਕਿੰਨਾ ਟਾਈਮ ਪਿਆ ਬਾਈ?
ਇਹਦੇ ਦੋ ਰਹਿੰਦੇ ਆ ਜੀ।
ਠੀਕ ਆ ਬਾਈ।
ਇਹ ਬਾ ਪੰਜ ਦਸ ਦਿਨ ਬਾਅਦ ਚ ਟੀਕਾ ਭਰਾਇਆ ਸੀਗਾ।
ਹੂੰ ਥਣ ਝੋਲੀ ਚੰਗੀ ਆ ਨਾ।
ਥਣ ਥੁਣ ਪੂਰੇ ਚੰਗੇ ਆ ਜੀ।
ਹੂੰ
ਬਾਕੀ ਠੰਡੀਆਂ ਬਹੁਤ ਆ ਜੀ, ਐ ਨਹੀਂ ਜਮੀ ਪੂਰਾ ਵੀ।
ਠੰਡੀਆਂ ਬਹੁਤ ਆ ਬਾਈ। ਬਾਈ ਕੋਲ ਥੋੜੀ ਪਸ਼ੂਆਂ ਦੀ ਗਿਣਤੀ ਜ਼ਿਆਦੇ ਆ, ਬਾਈ ਕਹਿੰਦਾ ਵੀ ਦੋ ਕੁ ਘੱਟ।
ਹਾਂ, ਪਸ਼ੂ ਵੱਧ ਆ ਜੀ। ਇੱਕ ਉਹ ਛੋਟੀਆਂ ਬੱਚੀਆਂ ਫਿਰ ਛੱਡਣ ਨਹੀਂ ਦਿੰਦੀਆਂ, ਇਹ ਮਾਰਦੀਆਂ ਉਹਨਾਂ ਨੂੰ।
ਹੂੰ ਠੀਕ ਆ ਬਾਈ।
ਹਾਂ।